ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ? ਅੱਜ ਅਸੀਂ ਇੱਕ ਹੋਰ ਲੱਗੇ ਹਾਂ ਜੀ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਨ। ਅੱਜ ਆਪਾਂ ਬਣਾਵਾਂਗੇ ਭਿੰਡੀ। ਅੱਜ ਲਸਣ ਪਾ ਕੇ ਜਿਹੜੀ ਸਪੈਸ਼ਲ ਭਿੰਡੀ ਆਪਾਂ ਬਣਾ ਰਹੇ ਹਾਂ, ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ। ਸਾਰੇ ਜਣੇ ਲਾਈਕ ਜ਼ਰੂਰ ਕਰਿਓ ਤੇ ਵੀਡੀਓ ਦੇਖਣ ਤੋਂ ਬਾਅਦ ਕਮੈਂਟ ਵੀ ਜ਼ਰੂਰ ਕਰਿਓ। ਆਜੋ ਫਿਰ ਸਟਾਰਟ ਕਰਦੇ ਹਾਂ ਆਪਾਂ ਅੱਜ ਦੀ ਰੈਸਪੀ। ਹਾਂਜੀ, ਅੱਜ ਲੱਗੇ ਹਾਂ ਜੀ ਬਣਾਉਣ ਆਪਾਂ ਭਿੰਡੀ। ਉਹਦੇ ਲਈ ਤੇਲ ਆਪਾਂ ਪਾ ਲਿਆ ਕੜਾਹੀ ਵਿੱਚ ਤੇ ਪਹਿਲਾਂ ਥੋੜਾ ਜੀਰਾ ਧਨੀਆ ਤੇ ਇਹਦੇ ਵਿੱਚ ਆਪਾਂ ਲਸਣ ਜਿਹੜਾ ਆ ਉਹ ਥੋੜਾ ਜ਼ਿਆਦਾ ਪਾਉਣਾ ਹੈ। ਜੀਰਾ ਧਨੀਆ ਥੋੜਾ ਜਿਹਾ ਪਾਉਣ ਤੋਂ ਬਾਅਦ ਆਪਾਂ ਇਹਦੇ ਵਿੱਚ ਐਡ ਕਰਾਂਗੇ ਇੱਕ ਤੇਜ ਪੱਤਾ। ਤੇ ਲਸਣ ਤੁਸੀਂ ਦੇਖ ਸਕਦੇ ਆ ਇਸ ਤਰ੍ਹਾਂ ਆਪਾਂ ਕੱਟਿਆ ਆ, ਥੋੜਾ ਮੋਟਾ ਜਿਹੜਾ ਇਸ ਤਰ੍ਹਾਂ ਕੱਟ ਕੇ ਪਾਉਣਾ ਆ। ਲਸਣ ਥੋੜਾ ਜ਼ਿਆਦਾ ਐਡ ਕਰਾਂਗੇ, ਇਹਦੇ ਨਾਲ ਟੇਸਟ ਜਿਹੜਾ ਬਹੁਤ ਵਧੀਆ ਆਉਣਾ ਹੈ। ਤੇ ਨਾਲ ਹੀ ਆਪਾਂ ਇਹ ਅਦਰਕ ਜਿਹੜਾ ਆ ਥੋੜਾ ਇਹ ਵੀ ਆਪਾਂ ਤੁਸੀਂ ਦੇਖ ਸਕਦੇ ਆ ਮੋਟਾ ਸਾਈਜ਼ ਜਿਹੜਾ ਇਹਦਾ ਕੱਟਿਆ ਆ, ਇਹ ਐਡ ਕਰ ਦਾਂਗੇ। ਬਹੁਤ ਜ਼ਿਆਦਾ ਬਰਾਊਨ ਨਹੀਂ ਕਰਨਾ, ਥੋੜਾ ਸੇਕ ਲਗਾਉਣ ਤੋਂ ਬਾਅਦ ਦੋ ਪਿਆਜ਼ ਇਹਦੇ ਲਈ ਕੱਟੇ ਆ, ਦੋ ਤਰ੍ਹਾਂ ਪਿਆਜ਼ ਕੱਟਿਆ, ਇੱਕ ਆਪਾਂ ਜਿਹੜਾ ਇਸ ਤਰ੍ਹਾਂ ਲੰਬੇ ਸਲਾਈਸ ਆ ਉਹ ਕੱਟਿਆ ਤੇ ਇੱਕ ਆਪਾਂ ਦੂਸਰੀ ਸਾਈਜ਼ ਦਾ। ਇਹ ਆਪਾਂ ਜਿਹੜੇ ਵੱਖਰੇ ਇਹਦੇ ਵਿੱਚ ਐਡ ਕਰਾਂਗੇ ਥੋੜਾ ਸੇਕ ਲਗਾ ਕੇ। ਜਦ ਤੱਕ ਪਿਆਜ਼ ਨੂੰ ਥੋੜਾ ਸੇਕ ਲੱਗਦਾ ਆ, ਨਾਲ ਹੀ ਦੂਸਰੀ ਸਾਈਡ ਤੇ ਆਪਾਂ ਇੱਕ ਪੈਨ ਦੇ ਵਿੱਚ ਥੋੜਾ ਆਇਲ ਪਾਵਾਂਗੇ। ਥੋੜਾ ਆਇਲ ਪਾ ਕੇ ਜਿਹੜੇ ਪਿਆਜ਼ ਆਪਾਂ ਇੱਕ ਜਿਹੜਾ ਪਿਆਜ਼ ਵੱਡਾ ਵੱਖਰਾ ਕੱਟਿਆ ਸੀ ਉਹਨੂੰ ਆਪਾਂ ਸੇਕ ਲਗਾਉਣਾ ਹੈ। ਲੋ ਫਲੇਮ ਕਰ ਦੇਣਾ ਹੈ ਤੇ ਇਹਨੂੰ ਆਪਾਂ ਜ਼ਿਆਦਾ ਬਰਾਊਨ ਨਹੀਂ ਕਰਨਾ, ਬਿਲਕੁਲ ਥੋੜਾ ਸੇਕ ਇਹਨੂੰ ਲਗਾਵਾਂਗੇ। ਥੋੜੇ ਹਾਫ ਕੁੱਕ ਜਿਸ ਤਰ੍ਹਾਂ ਹੁੰਦੇ ਆ ਪਿਆਜ਼ ਉਹ ਆਪਾਂ ਰੱਖਣੇ ਆ। ਪਿਆਜ਼ ਥੋੜੇ ਲਾਈਟ ਬਰਾਊਨ ਹੋ ਗਏ ਆ, ਆਪਾਂ ਇਹਦੇ ਵਿੱਚ ਕਰਾਂਗੇ ਜੀ ਮੇਥੀ ਐਡ। ਨਾਲ ਹੀ ਚਾਰ ਤੋਂ ਪੰਜ ਆਪਾਂ ਜਿਹੜਾ ਆ ਕੜੀ ਪੱਤਾ ਲਿਆ ਆ ਉਹ ਇਹਦੇ ਵਿੱਚ ਪਾਵਾਂਗੇ।
ਇਹ ਪਿਆਜ਼ ਜਿਹੜੇ ਆ ਆਪਾਂ ਬਹੁਤ ਜ਼ਿਆਦਾ ਬਰਾਊਨ ਨਹੀਂ ਕਰਨੇ। ਇਸ ਤਰ੍ਹਾਂ ਥੋੜਾ ਸੇਕ ਲੱਗਣ ਤੋਂ ਬਾਅਦ ਆਪਾਂ ਇਹਦੇ ਵਿੱਚ ਦੋ ਤੋਂ ਤਿੰਨ ਟਮਾਟਰ ਐਡ ਕਰਾਂਗੇ। ਥੋੜਾ ਟਮਾਟਰ ਬਾਅਦ ਵਿੱਚ ਐਡ ਕਰਾਂਗੇ, ਆਪਾਂ ਸਾਈਡ ਤੇ ਰੱਖ ਲੈਣਾ। ਤੇ ਨਾਲ ਹੀ ਇਹ ਮਿਰਚ ਆਪਾਂ ਕੱਟੀ ਆ, ਇਹ ਮਿਰਚ ਜਿਹੜੀ ਘੱਟ ਸਪਾਈਸੀ ਆ ਉਹ ਵਾਲੀ ਕੱਟੀ ਆ, ਥੋੜੀ ਵੱਡੀ, ਉਹਦੇ ਨਾਲ ਟੇਸਟ ਜਿਹੜਾ ਬਹੁਤ ਵਧੀਆ ਰਹਿੰਦਾ ਸਬਜ਼ੀ ਦੇ ਵਿੱਚ। ਜਦ ਤੱਕ ਇਹਨੂੰ ਸੇਕ ਲੱਗਦਾ ਆ, ਨਾਲ ਹੀ ਦੂਸਰੀ ਸਾਈਡ ਪਿਆਜ਼ ਤੁਸੀਂ ਦੇਖ ਸਕਦੇ ਥੋੜਾ ਸੇਕ ਲੱਗ ਗਿਆ ਆ। ਇਹਦੇ ਵਿੱਚ ਹੁਣ ਭਿੰਡੀ ਐਡ ਕਰਾਂਗੇ ਤੇ ਇੱਕ ਤੋਂ ਦੋ ਮਿੰਟ ਤੱਕ ਆਪਾਂ ਇਹਨੂੰ ਇਸ ਤਰ੍ਹਾਂ ਹੀ ਲੋ ਫਲੇਮ ਤੇ ਜਿਹੜਾ ਸੇਕ ਲਗਾਉਣਾ ਆ। ਤੇ ਨਾਲ ਹੀ ਦੂਸਰੀ ਸਾਈਡ ਜਦੋਂ ਤੁੜਕਾ ਰੈਡੀ ਹੋ ਗਿਆ ਤੇ ਫਿਰ ਆਪਾਂ ਇਹਨੂੰ ਉਹਦੇ ਵਿੱਚ ਐਡ ਕਰਾਂਗੇ। ਇਸ ਤਰ੍ਹਾਂ ਪਿਆਜ਼ ਤੇ ਭਿੰਡੀ ਨੂੰ ਇੱਕ ਤੋਂ ਦੋ ਮਿੰਟ ਹੀ ਸੇਕ ਲਗਾਉਣਾ ਆ ਤੇ ਇਹ ਗੈਸ ਆਪਾਂ ਆਫ ਕਰ ਦੇਣਾ। ਤੇ ਨਾਲ ਹੀ ਤੁਸੀਂ ਦੇਖ ਸਕਦੇ ਆ ਤੜਕਾ ਜਿਹੜਾ ਇੱਧਰ ਰੈਡੀ ਆ। ਤੇ ਹੁਣ ਇਹਦੇ ਵਿੱਚ ਤੁਸੀਂ ਆਪਣੇ ਟੇਸਟ ਦੇ ਅਕੋਰਡਿੰਗ ਮਿਰਚ, ਨਮਕ ਤੇ ਹਲਦੀ ਆਪਾਂ ਜਿਹੜੀ ਆ ਥੋੜੀ ਐਡ ਕਰਾਂਗੇ। ਜ਼ਿਆਦਾ ਮਸਾਲੇ ਨਹੀਂ ਪੈਂਦੇ ਹੈਗੇ, ਨਾਰਮਲ ਇਸ ਤਰ੍ਹਾਂ ਦੋ ਤਿੰਨ ਚੀਜ਼ਾਂ ਦੇ ਨਾਲ ਇਸ ਤਰ੍ਹਾਂ ਟੇਸਟ ਜਿਹੜਾ ਭਿੰਡੀ ਦਾ ਬਹੁਤ ਵਧੀਆ ਬਣਦਾ ਹੈ। ਥੋੜਾ ਕਰਾਂਗੇ ਨਮਕ ਐਡ। ਭਿੰਡੀ ਨੂੰ ਇੱਕ ਤੋਂ ਦੋ ਮਿੰਟ ਆਪਾਂ ਸੇਕ ਲਗਾ ਲਿਆ ਹੈ, ਇਸ ਲਈ ਮਿਕਸ ਕਰਨ ਤੋਂ ਬਾਅਦ ਦੋ ਤੋਂ ਤਿੰਨ ਮਿੰਟ ਆਪਾਂ ਲੋ ਫਲੇਮ ਤੇ ਜਿਹੜਾ ਸੇਕ ਲਗਾਉਣਾ ਹੈ। ਤੇ ਨਾਲ ਹੀ ਜਿਹੜੀ ਸਬਜ਼ੀ ਆ ਤੁਸੀਂ ਦੇਖ ਸਕਦੇ ਪੰਜ ਤੋਂ ਦਸ ਮਿੰਟ ਦੇ ਵਿੱਚ ਬਣ ਕੇ ਰੈਡੀ ਹੋ ਜਾਣੀ ਆ। ਹੁਣ ਐਡ ਕਰ ਦਿੰਦੇ ਆ ਜੀ ਪਿਆਜ਼ ਤੇ ਭਿੰਡੀ। ਚੰਗੀ ਤਰ੍ਹਾਂ ਕਰ ਲਓ ਮਿਕਸ। ਜਦੋਂ ਇਸ ਤਰ੍ਹਾਂ ਵੱਖਰਾ ਆਪਾਂ ਭਿੰਡੀ ਨੂੰ ਥੋੜਾ ਜਿਹਾ ਸੇਕ ਲਗਾਉਂਦੇ ਆ, ਆਇਲ ਦੇ ਵਿੱਚ ਫਰਾਈ ਕਰ ਲੈਂਦੇ ਆ, ਤੇ ਇਹਦੇ ਨਾਲ ਟੇਸਟ ਬਹੁਤ ਵਧੀਆ ਆ ਜਾਂਦਾ ਹੈ ਤੇ ਈਜ਼ੀ ਬਣ ਜਾਂਦੀ ਹੈ। ਭਿੰਡੀ ਦੋ ਮਿੰਟ ਸੇਕ ਲਗਾ ਲੈਣਾ ਮਿਕਸ ਕਰਨ ਤੋਂ ਬਾਅਦ। ਫਲੇਮ ਜਿਹੜਾ ਗੈਸ ਦਾ ਉਹ ਬਿਲਕੁਲ ਘੱਟ ਰੱਖਣਾ ਹੈ ਤੇ ਇੱਕ ਟਮਾਟਰ ਆਪਾਂ ਜਿਹੜਾ ਉਹ ਬਾਅਦ ਵਿੱਚ ਐਡ ਕਰਾਂਗੇ। ਮਿਕਸ ਕਰਨ ਤੋਂ ਬਾਅਦ ਆਪਾਂ ਇੱਕ ਮਿੰਟ ਹੁਣ ਸੇਕ ਲਗਾਉਣਾ ਹੈ ਬਿਲਕੁਲ ਲੋ ਫਲੇਮ ਤੇ। ਤੇ ਨਾਲ ਹੀ ਜਿਹੜੀ ਸਬਜ਼ੀ ਆ ਉਹ ਬਣ ਕੇ ਰੈਡੀ ਆ। ਆਪਾਂ ਇਹਨੂੰ ਕਵਰ ਕਰ ਦੇਣਾ ਤੇ ਇੱਕ ਮਿੰਟ ਸੇਕ ਲਗਾਵਾਂਗੇ।
ਥੋੜੇ ਸਮੇਂ ਵਿੱਚ ਆਪਾਂ ਇੱਕਦਮ ਲਾਜਵਾਬ ਭਿੰਡੀ ਜਿਹੜੀ ਆ ਉਹ ਬਣਾ ਕੇ ਰੈਡੀ ਕਰ ਲਈ। ਹਾਂਜੀ, ਭਿੰਡੀ ਬਣ ਕੇ ਰੈਡੀ ਆ ਤੇ ਹੁਣ ਲਈ ਆਪਾਂ ਇੱਕ ਬਾਉਲ ਤੇ ਉਹਦੇ ਵਿੱਚ ਪਾਵਾਂਗੇ ਭਿੰਡੀ। ਸਮੈਲ ਤਾਂ ਬਹੁਤ ਵਧੀਆ ਆ ਰਹੀ ਹੈ ਤੇ ਦੇਖਣ ਨੂੰ ਵੀ ਬਹੁਤ ਟੇਸਟੀ ਲੱਗਦੀ ਆ। ਜੇ ਦੇਖਣ ਨੂੰ ਟੇਸਟੀ ਲੱਗਦੀ ਆ ਤਾਂ ਜੀ ਖਾਣ ਨੂੰ ਵੀ ਬਹੁਤ ਸਵਾਦ ਬਣੀ ਆ। ਤੁਸੀਂ ਵੀ ਸਾਰੇ ਜਣੇ ਫਿਰ ਜ਼ਰੂਰ ਟਰਾਈ ਕਰਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਅੱਜ ਦੀ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ। ਸਾਰੇ ਜਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਲਾਈਕ ਵੀ ਕਰਨਾ ਨਾ ਭੁੱਲਿਓ। ਤੇ ਜਲਦੀ ਆਪਾਂ ਲੈ ਕੇ ਆਵਾਂਗੇ ਇੱਕ ਹੋਰ ਨਵੀਂ ਵੀਡੀਓ ਤੇ ਕਰਾਂਗੇ ਤੁਹਾਡੇ ਨਾਲ ਸ਼ੇਅਰ। ਸਾਰੇ ਜਣੇ ਪਿਆਰ ਦਿਓ ਤੇ ਕਮੈਂਟ ਕਰਕੇ ਦੱਸਿਓ ਕਿ ਇਹ ਵੀਡੀਓ ਕਿੱਦਾਂ ਦੀ ਲੱਗੀ। ਜਲਦੀ ਮਿਲਾਂਗੇ ਜੀ ਨੈਕਸਟ ਵੀਡੀਓ ਦੇ ਨਾਲ। ਸਤਿ ਸ਼੍ਰੀ ਅਕਾਲ ਜੀ, ਟੇਕ ਕੇਅਰ।